ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਆਪਾਂ ਅੱਜ ਗੱਲ ਕਰਾਂਗੇ bhana sidhu ਦੇ ਮੁੱਦੇ ਦੇ ਉੱਤੇ। ਭਾਨਾ ਜੇਲ੍ਹ ਦੇ ਵਿੱਚ ਹੈ। ਮੇਰੇ ਨਾਲ ਜਿਹੜੇ ਲੋਕ ਇਸ ਸਮੇਂ ਪਿੱਛੇ ਖੜੇ ਆ, ਕੋਈ ਭਾਨੇ ਦੇ ਪਿੰਡ ਤੋਂ ਆ ਤੇ ਕੋਈ ਗਵਾਂਢੀ ਪਿੰਡ ਤੋਂ ਆ। ਉਹ ਬਾਈ ਵੀ ਨਾਲ ਆ ਜਿਹੜਾ ਭਾਨੇ ਨੂੰ ਮਿਲ ਕੇ ਆਇਆ। ਆਪਾਂ ਸਭ ਨੂੰ ਪਤਾ ਕਿ ਲੱਖਾ ਸਿੰਘ ਸਿਧਾਣਾ ਵੱਲੋਂ ਇੱਕ ਗੱਲ ਕਹੀ ਗਈ ਲਾਈਵ ਹੋ ਕੇ ਕਿ ਭਾਨੇ ਤੇ ਕਸਟਡੀ ਦੇ ਵਿੱਚ ਤਸ਼ੱਦਦ ਹੁੰਦਾ ਹੈ। ਇਹ ਗੱਲ ਤੇ ਵੀ ਗੱਲ ਕਰਾਂਗੇ ਤੇ ਇਹ ਵੀ ਮੈਂ ਪਿੰਡ ਵਾਲਿਆਂ ਤੋਂ ਪੁੱਛੂੰਗਾ ਵੀ ਭਾਨਾ ਭਾਈ ਬੰਦਾ ਕਿਹੋ ਜਿਹਾ, ਤੁਸੀਂ ਤਾਂ ਪਿੰਡ ਵਾਲੇ ਹੋ, ਤੁਸੀਂ ਦੱਸ ਦਿਓ। ਆਮ ਤੌਰ ਤੇ ਕਿਹਾ ਜਾਂਦਾ ਵੀ ਕਿਸੇ ਵੀ ਬੰਦੇ ਬਾਰੇ ਪੂਰੀ ਤੁਹਾਨੂੰ ਫਰੋਲਣੀ ਹੋਵੇ ਨਾ ਰਿਪੋਰਟ ਤੇ ਪਿੰਡ ਵਾਲਿਆਂ ਤੋਂ ਪੁੱਛ ਲਓ ਵੀ ਬੰਦਾ ਕਿਹੋ ਜਿਹਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਜੀ ਤੁਹਾਡਾ?
ਹਰਭਜਨ ਸਿੰਘ ਜੀ।
ਕਿਹੜਾ ਪਿੰਡ ਹੈ?
ਕੋਟ ਦੋਨਾ ਜੀ।
ਭਾਨੇ ਵਾਲਾ ਹੀ ਪਿੰਡ ਹੈ।
ਹਾਂਜੀ।
ਕਿਵੇਂ ਆ ਬੰਦਾ, ਕੀ ਹੈ ਗੱਲ, ਕੀ ਆ ਬਾਈ ਪੂਰੀ ਪਿੰਡ?
ਬੰਦਾ ਠੀਕ ਹੈ ਜੀ, ਬੰਦਾ ਬਹੁਤ ਵਧੀਆ ਜੀ। ਤੁਸੀਂ ਐਂ ਦੇਖੋ, ਹਰ ਬੁੱਧਵਾਰ ਨੂੰ ਆਹ ਤਾਂ ਤੁਹਾਡਾ ਇਕੱਠ ਕੁਛ ਵੀ ਨਹੀਂ, ਜੋ ਲੋਕ ਪਿੰਡਾਂ ਚੋਂ, ਸ਼ਹਿਰਾਂ ਚੋਂ, ਬਾਜ਼ਾਰਾਂ ਚੋਂ ਆ ਕੇ ਭਾਨੇ ਕੋਲ ਦੁੱਖ ਦੱਸਦੇ ਨੇ ਵੀ ਸਾਡਾ ਪੰਦਰਾਂ ਜਾਂ ਵੀਹ ਲੱਖ ਰੁਪਇਆ ਸਾਡਾ ਗੁੱਡੀ ਦਾ, ਸਾਡੇ ਬੱਚੇ ਦਾ ਫਸ ਗਿਆ ਏਜੰਟਾਂ 'ਚ। ਘੱਟੋ ਘੱਟ ਬਾਹਲਾ ਨਹੀਂ ਕਹਿੰਦਾ, ਇੱਕ ਕਰੋੜ ਸੱਠ ਲੱਖ ਰੁਪਏ ਦੀ ਲਿਖਤ ਪਈ ਆ ਭਾਨੇ ਕੋਲ, ਜੋ ਆਹ ਲੋਕਾਂ ਦਾ ਏਜੰਟਾਂ 'ਚ ਫਸਿਆ ਪੈਸਾ ਵਾਪਸ ਹੋ ਚੁੱਕਿਆ ਹੈ। ਤੇ ਇੱਕ ਮੈਡਮ ਹੈ ਕੋਈ ਲੁਧਿਆਣੇ ਦੀ, ਉਹਦੇ ਨਾਲ ਜਦੋਂ ਗੱਲਬਾਤ ਕੀਤੀ, ਉਹ ਰੁੱਖਾ ਬੋਲੀ ਭਾਨੇ ਨੂੰ। ਭਾਨਾ ਕਹਿੰਦਾ ਅਸੀਂ ਪੈਸੇ ਭਾਈ ਮੜਵਾਉਣ ਜਾਣਦੇ ਹਾਂ। ਉਹਦੇ ਸਬੰਧ ਤੇ ਭਾਨੇ ਤੇ ਦੂਸ਼ਣ ਲਾਏ ਇੱਕ ਦਸ ਹਜ਼ਾਰ ਰੁਪਏ ਦਾ ਮੰਗਣ ਦੀ ਫਿਰੌਤੀ ਮੰਗਦਾ। ਭਲਾ ਦੱਸੋ, ਇੱਕ ਕਰੋੜ ਸੱਠ ਲੱਖ ਰੁਪਏ ਭਾਨਾ ਜਨਤਾ ਦਾ ਵਾਪਸ ਕਰਾ ਰਿਹਾ ਹੈ, ਤਾਂ ਭਾਨਾ ਉਹਨਾਂ ਤੋਂ ਦਸ ਹਜ਼ਾਰ ਰੁਪਏ ਮੰਗੂਗਾ?
ਮੈਨੂੰ ਪਿੰਡ ਦੀਆਂ ਇੱਕ ਦੋ ਗੱਲਾਂ ਦੱਸੋ। ਇੱਕ ਤਾਂ ਇਹ ਵੀ ਪਿੰਡ 'ਚ ਮੈਂ ਇੱਕ ਵਾਰੀ ਗਿਆ ਸੀ, ਉਦੋਂ ਦਰਖਤ ਦਰੁਖਤ ਵਾਹਵਾ ਲਾਈ ਜਾਂਦਾ ਸੀਗਾ ਉਹ, ਹਨਾ। ਦੂਸਰਾ ਟਰੈਕਟਰ ਨਾਲ ਉਹਨੂੰ ਸਨਮਾਨਿਤ ਕਰਿਆ ਸੀ ਜਦੋਂ, ਕਹਿੰਦੇ ਉਹ ਵੀ ਲੋਕਾਂ ਖਾਤਰ ਕਿਹਾ ਵਾ ਵੀ ਭਾਈ ਜੇ ਕਿਸੇ ਨੇ ਤੇਲ ਪਾਓ ਤੇ ਇਹਨੂੰ ਵਰਤ ਲਓ।
ਜੋ ਸਨਮਾਨਿਤ ਕੀਤਾ ਜੀ, ਆ ਸਾਡੇ ਪਿੰਡ ਸਪਾਲ ਕਲਾਂ ਦੇ ਇਹਨਾਂ ਨੇ ਕੀਤਾ ਜੀ। ਹਰੇਕ ਬੰਦੇ ਨੂੰ ਕਹਿ ਹੋਇਆ, ਕਿਸੇ ਗਰੀਬ ਨੂੰ, ਕਿਸੇ ਕੋਲ ਟਰੈਕਟਰ ਨਹੀਂ ਹੈਗਾ, ਤੇਲ ਪਾਓ, ਟਰੈਕਟਰ ਚਲਾਓ। ਦੂਜੀ ਗੱਲ, ਟੈਂਕੀ ਮਾਨ ਸਾਹਿਬ ਨੇ ਦਿੱਤੀ ਹੈ, ਸਿਮਰਨਜੀਤ ਮਾਨ ਨੇ, ਉਹਨਾਂ ਨੇ ਕਿਹਾ ਵੀ ਜਿੱਥੇ ਵੀ ਕਿਸੇ ਗਰੀਬ ਨੂੰ ਟੈਂਕੀ ਟੈ- ਆਪਣੀ ਪਾਣੀ ਦੀ ਟੈਂਕੀ ਲੋੜ ਹੈ, ਹਰੇਕ ਬੰਦਾ ਵਰਤੋ। ਪੌਦਿਆਂ 'ਚ ਪਾਣੀ ਪਾਉਣਾ ਤਾਂ ਟਰੈਕਟਰ ਭਾਨੇ ਦਾ ਤੇ ਤੇਲ ਭਾਨੇ ਦਾ। ਪੌਦੇ ਬਹੁਤ ਜ਼ਿਆਦਾ ਲਾ ਰਹੇ ਨੇ ਪਿੰਡ ਦੇ ਵਿੱਚ।
ਤੁਸੀਂ ਸਨਮਾਨਿਤ ਕਰਿਆ ਸੀ ਬਾਈ, ਕਿਉਂ ਸਨਮਾਨਿਤ ਕਰਿਆ?
ਤੇ ਬਈ ਸਨਮਾਨ ਤਾਂ ਦੇਖੋ ਸਾਡੇ ਇਲਾਕੇ ਦਾ ਮਾਣ ਆ ਹਨਾ, ਗਰੀਬ ਨਾਲ ਖੜਦਾ, ਹੱਕ ਸੱਚ ਦੀ ਗੱਲ ਕਰਦਾ, ਸਰਕਾਰਾਂ ਨਾਲ ਲੜਦਾ, ਇਸ
ਉਹਦੇ ਤੇ ਜਿਹੜਾ ਕੇਸ ਪਿਆ ਉਸ ਹਿਸਾਬ ਨਾਲ ਤਾਂ ਉਹ ਤਾਂ ਕਹਿੰਦੇ ਵੀ ਉਹ ਤਾਂ ਪੈਸੇ ਪੂਸੇ ਮੰਗਦਾ ਯਾਰ ਫਿਰੌਤੀ।
ਤੇ ਦੇਖੋ ਬਈ ਹੁਣ ਸਰਕਾਰਾਂ ਦੇ ਹੱਥ ਪਾਵਰ ਹੈ ਹਨਾ, ਤੇ ਪਾਵਰ 'ਚ ਹੁਣ ਕੁਝ ਵੀ ਕਰ ਸਕਦਾ। ਬਾਕੀ ਚਲੋ ਇਹ ਸਦਾ ਤਾਂ ਰਹਿੰਦੀਆਂ ਨਹੀਂ ਹਨਾ।
ਤੁਹਾਡਾ ਦਿਲ ਕੀ ਕਹਿੰਦਾ? ਮੈਂ ਤਾਂ ਤੁਹਾਡੇ ਤੋਂ ਪੁੱਛਣਾ।
ਸਾਡਾ ਦਿਲ ਤਾਂ ਦੇਖੋ ਬਈ, ਮੈਂ ਖੁਦ ਗਵਾਂਗਾ ਤੇ ਮੇਰੇ ਖੁਦ ਦਾ ਰਿਸ਼ਤੇਦਾਰ ਸੀਗਾ, ਸਤਾਰਾਂ ਲੱਖ ਦਾ ਸਾਡਾ ਹੋਇਆ ਸੀਗਾ ਤੇ ਮੜਵਾਏ ਸੀ ਸਤਾਰਾਂ ਲੱਖ ਰੁਪਇਆ ਸੀ। ਮੈਂ ਖੁਦ ਕਹਿਤਾ ਸੀ ਬਾਈ ਵੀ ਇਹ ਇੱਕ ਲੱਖ ਰੁਪਇਆ ਕਿਸੇ ਗਰੀਬ ਦੇ ਵਿਆਹ ਤੇ ਲਾ ਦੇ, ਕੁਛ ਲਾ ਦੇ। ਉਹ ਕਹਿੰਦਾ ਵੀਰੇ ਇਹ ਤਾਂ ਆਪਾਂ ਕੰਮ ਹੀ ਨਹੀਂ ਕਰਨਾ, ਕੱਲ ਨੂੰ ਆਪਣੇ ਤੇ ਜਿਹਦਾ ਬਲੇਮ ਲੱਗ ਜੂਗਾ। ਮੈਂ ਖੁਦ ਗਵਾਹ ਯਾਰ, ਜਦੋਂ ਮਰਜ਼ੀ ਬਾਈ ਮੈਨੂੰ ਪੁੱਛ ਸਕਦਾ। ਮਨਜੀਤ ਸਿੰਘ ਕਲੇਰ ਮੇਰਾ ਨਾਂ, ਪਿੰਡ ਅਸਪਾਲ ਕਲਾਂ ਪੰਚਾਇਤ ਮੈਂਬਰ ਆ, ਜਦੋਂ ਮਰਜ਼ੀ ਪੁੱਛ ਸਕਦਾ। ਆਪੇ ਹੀ ਸਨਮਾਨਿਤ ਕੀਤਾ ਸੀ ਟਰੈਕਟਰ ਨਾਲ ਉਨਾਹਠ ਗਿਆਰਾਂ ਨਾਲ ਪਿੰਡ ਅਸਪਾਲ ਕਲਾਂ ਕਬੱਡੀ ਕੱਪ।
ਮੇਰੇ ਨਾਲ ਬਾਈ ਅ, ਸੁਖ ਜਗਰਾਉਂ ਵੀ ਹੈ, ਇਹ ਮਿਲ ਕੇ ਵੀ ਆਇਆ। ਬਾਈ ਮਿਲ ਕੇ ਆਏ ਹੋ ਕੱਲ ਤੁਸੀਂ?
ਹਾਂ ਬਾਈ, ਕੱਲ ਉੱਥੇ ਹੀ ਸੀ ਮੈਂ ਬਾਈ ਲੱਖੇ ਦਾ ਪਰਸੋਂ ਹੀ ਕਹਤੇ, ਜਿੱਦਣ ਲੈ ਕੇ ਗਏ ਉਦੋਂ ਵੀ ਗਏ ਸੀ, ਕੱਲ ਵੀ ਅਸੀਂ ਉੱਥੇ ਹੀ ਸੀਗੇ ਸਾਰੇ।
ਜਦੋਂ ਪੇਸ਼ੀ ਤੇ, ਅਹ, ਆਇਆ
ਹਾਂ, ਪੇਸ਼ ਕੀਤਾ ਜਦੋਂ, ਹਾਂ ਪੇਸ਼ ਕੀਤਾ ਜਦੋਂ ਉਹਨੂੰ ਪੁਲਿਸ ਨੇ ਅੱਸੀ ਨੱਬੇ ਦਾ ਦਹਾਕਾ ਯਾਦ ਕਰਵਾਇਆ, ਉਹਨੂੰ ਸਿਰੋਂ ਨੱਪ ਕੇ ਵਿੱਚ ਸਿੱਟਿਆ, ਉਦੋਂ ਮੈਂ ਉੱਥੇ ਸੀਗਾ।
ਅਹ, ਕੀ ਗੱਲ ਹੋਈ ਆ ਤੁਹਾਡੀ ਆਪਸ ਦੇ ਵਿੱਚ, ਕੀ ਦੱਸਿਆ ਭਾਨੇ ਨੇ?
ਦੇਖੋ, ਇੰਨੀ ਤਾਂ ਉੱਥੇ ਹੋਈ ਨਹੀਂ, ਪਰ ਜਿਹੜੇ ਜਿੰਨਾ ਕੁ ਪਤਾ ਲੱਗਿਆ ਇਹ ਆ ਵੀ ਇੱਕ ਸੌ ਦੋ ਤੋਂ ਉੱਪਰ ਬੁਖਾਰ ਸੀ ਉਹਨੂੰ, ਤੇ ਉਹਨੂੰ ਨੰਗਾ ਕਰਕੇ ਬਰਫ਼ ਵਾਲਾ ਪਾਣੀ ਪਾ ਕੇ ਉਹਦੀ ਬੈਕ ਤੇ ਡੰਡੇ ਮਾਰੇ ਗਏ ਤੇ ਕਿਹਾ ਗਿਆ ਮੈਨੂੰ ਵੀਡੀਓ ਕਾਲ ਤੇ ਦਿਖਾਓ। ਜਿਹੜੇ ਉੱਥੋਂ ਦੇ ਅਫਸਰ ਸਾਹਿਬਾਨ ਨੇ ਉਹਨਾਂ ਨੇ ਫਿਰ ਵੀਡੀਓ ਕਾਲ ਤੇ ਜਾਂ ਵੀਡੀਓ ਬਣਾ ਕੇ ਭੇਜੀਆਂ ਹੋਣ, ਇਹ ਹੁਣ ਰੱਬ ਜਾਣਦਾ ਕਿਸ ਤਰੀਕੇ। ਤਾਂ ਪੂਰਾ ਆਪਦੀ ਤਸੱਲੀ ਕੀਤੀ ਹੈ ਵੀ ਹਾਂ ਭਾਨੇ ਦੇ ਕੁੱਟ ਪੈ ਗਈ, ਵੈਲ ਡਨ, ਗੁੱਡ ਲੱਕ, ਇੱਦਾਂ ਜਿਹੜੇ ਇਹ ਜੋ ਸਾਨੂੰ ਸੁਣਨ ਚ ਆਇਆ ਇਹ ਸ਼ਬਦ ਉੱਥੇ ਵਰਤੇ ਗਏ ਨੇ ਜਦੋਂ ਭਾਨੇ ਨੂੰ ਕੁੱਟ ਰਹੇ ਸੀ ਵੀ ਇੰਨੀ ਮਾਰ ਕਟਾਈ ਕਰੋ। ਇੱਕ ਸੌ ਦੋ ਬੁਖਾਰ ਦੇ ਵਿੱਚ ਆ ਸਾਰੇ ਮੁੰਡੇ ਨਾਲ ਸੀਗੇ, ਜਿੰਨੀ ਕੁ ਗੱਲ ਹੋਈ ਆ ਉੱਥੇ ਬਿਲਕੁਲ ਕਲੀਅਰ ਗੱਲ ਆ ਵੀ ਆਹ ਚੀਜ਼ ਉਹਦੇ ਨਾਲ ਕੀਤੀ ਗਈ ਹੈ।
ਪਰ ਇਹ ਤਾਂ ਅਹ, ਬਹੁਤ ਗੰਭੀਰ ਇਲਜ਼ਾਮ ਆ ਬਈ ਆਪਦੇ ਆਪ ਦੇ ਵਿੱਚ, ਜੇਕਰ ਇਹ ਕਿਸੇ ਵੀ ਬੰਦੇ ਨਾਲ ਕਸਟਡੀ 'ਚ ਹੁੰਦਾ ਪੂਰੀ ਤਰ੍ਹਾਂ ਹੀ ਗੈਰ ਕਾਨੂੰਨੀ ਹੈ।
ਬਿਲਕੁਲ ਗੈਰ ਕਾਨੂੰਨੀ। ਕਾਨੂੰਨ ਦੀ ਪਰਵਾਹ ਕਿਹਨੂੰ ਹੈ? ਜਿਹੜੇ ਕਾਨੂੰਨ ਬਣਾਉਣ ਵਾਲੇ ਕਾਨੂੰਨ ਦੇ ਵਿਰੁੱਧ ਹੋਣਗੇ। ਇਹ ਇਹ ਕਾਨੂੰਨ ਕਿੱਥੇ, ਇਹ ਤਾਂ ਕਾਨੂੰਨ ਨੂੰ ਐ ਸਮਝਦੇ ਨੇ ਵੀ ਇਹ ਸਾਡੇ ਹੱਥਾਂ ਦਾ ਖਿਡੌਣਾ ਹੈ ਕਿ ਕੀ ਇੱਕ ਇੱਕ ਮੁੱਖ ਮੰਤਰੀ ਦਾ ਲੈਵਲ ਹੈ ਯਾਰ, ਉਹ bhana sidhu ਨਾਲ ਇਦਾਂ ਕਰੇ ਯਾਰ। ਉਹ ਆਪਦਾ ਕੰਮ ਕਰ ਰਿਹਾ, ਤੁਸੀਂ ਆਪਦਾ ਉਦੋਂ ਵਧੀਆ ਕਰੋ। ਸ਼ਾਇਦ ਜੇ ਤੁਸੀਂ ਵਧੀਆ ਕਰੋਗੇ ਲੋਕ ਤੁਹਾਨੂੰ ਦੁਬਾਰਾ ਚੁਣ ਲੈਣਗੇ ਤੇ ਲੋਕ ਤੁਹਾਡੇ ਪੱਖ ਹੋ ਜਾਣਗੇ। ਅੱਜ ਆਪਾਂ ਪਿੰਡਾਂ 'ਚ ਜਾਂਦੇ ਹਾਂ ਬਾਈ, ਲੱਖਾ ਕੱਢ ਰਿਹਾ ਯਾਤਰਾ, ਕਿੰਨੇ ਲੋਕ ਉਹਦੇ ਵਿਰੁੱਧ ਨੇ? ਇਹਦਾ ਕਾਰਨ ਤਾਂ ਹੈ ਸਰਕਾਰ ਦੇ ਉਲਟ ਨੇ। ਪਹਿਲਾਂ ਇਹੀ ਲੋਕ ਕਹਿੰਦੇ ਸੀ ਨਹੀਂ ਯਾਰ ਸਰਕਾਰ ਬਹੁਤ ਵਧੀਆ, ਅਸੀਂ ਵੀ ਕਹਿੰਦੇ ਸੀ ਇਹ।
ਪਰ ਅਹ, ਅਹ, ਲੱਖੇ ਬਾਈ, ਇਹ ਗੱਲ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਇਹ ਸਰਕਾਰ ਵੱਲੋਂ ਕਰਾਈ ਗਈ ਕਾਰਵਾਈ ਆ? ਇੱਕ ਐਫ ਆਈ ਆਰ ਆ ਜਿਹੜੀ ਉਹ ਪੁਲਿਸ ਕੋਲੇ ਆ, ਇੱਕ ਉਹਦੇ ਵਿੱਚ ਕੁੜੀ ਆ ਜਿਹੜੀ ਇਹ ਕਹਿ ਰਹੀ ਆ ਕਿ ਮੇਰੇ ਤੋਂ ਦਸ ਹਜ਼ਾਰ ਰੁਪਈਆ ਮੰਗਿਆ, ਤਾਂ ਫਿਰ ਸਰਕਾਰ ਦਾ ਰੋਲ ਕੀ ਰਹਿ ਜਾਂਦਾ?
ਤਿੰਨ ਸੌ ਚੁਰਾਸੀ ਦਾ ਮੁਕੱਦਮਾ ਇੱਕ ਉਸ ਬੀਬੀ ਵੱਲੋਂ ਜਿਹਦੇ ਉੱਤੇ ਆਪ ਚਾਰ ਸੌ ਵੀਹ ਦੇ ਮੁਕੱਦਮੇ ਆ, ਠੱਗੀਆਂ ਮਾਰੀਆਂ ਨੇ ਲੋਕਾਂ ਨਾਲ ਕਈ ਲੱਖਾਂ ਦੀਆਂ, ਕਿ ਮੈਂ ਦਸ ਹਜ਼ਾਰ ਭਾਨੇ ਨੇ ਲੈ ਲਿਆ। ਲਗਾਤਾਰ ਭਾਨਾ ਰੜਕਦਾ ਸੀ ਸਰਕਾਰਾਂ ਦੀ ਅੱਖ 'ਚ, ਖਾਸ ਤੌਰ ਤੇ ਭਗਵੰਤ ਦੀ ਅੱਖ 'ਚ, ਕਿ ਲਗਾਤਾਰ ਉਹ ਸਰਕਾਰ ਤੇ ਸਵਾਲ ਚੱਕਦਾ ਹੈ।
ਪਰ ਬਾਈ ਬਾਈ
ਸਭ ਤੋਂ ਵੱਡੀ ਗੱਲ ਨਵਰੀਤ, ਮੈਂ ਕਹਿੰਦਾ ਸਰਕਾਰਾਂ ਬਦਲਾਖੋਰੀ ਨੀਤੀ ਤਹਿਤ ਖਹਿਰੇ ਨਾਲ ਕੀ ਕੀਤਾ? ਪੰਦਰਾਂ ਦਾ ਮੁਕੱਦਮਾ ਚੱਕ ਕੇ ਚਾਰ ਮਹੀਨੇ ਅੰਦਰ ਜਦੋਂ ਉਹਦੀ ਜ਼ਮਾਨਤ ਹੋਈ, ਨਾਲ ਦੀ ਨਾਲ ਅਗਲਾ ਪਰਚਾ, ਉਹ ਪਰਚੇ ਦੀ ਜ਼ਮਾਨਤ ਹਾਈ ਕੋਰਟੋਂ ਹੋਈ, ਹਾਈ ਕੋਰਟੋਂ ਜ਼ਮਾਨਤ ਰੱਦ ਕਰਾਉਣ ਲਈ ਸੁਪਰੀਮ ਕੋਰਟ ਤੱਕ ਗਿਆ ਭਗਵੰਤ, ਪੰਜ ਕਰੋੜ ਰੁਪਈਆ ਲਾਇਆ ਉਸ ਤੱਕ। ਇਹ ਕਹਿੰਦਾ ਮੁਖਤਾਰ ਅੰਸਾਰੀ ਦੇ ਪੈਸੇ ਅਸੀਂ ਜਿਹੜੇ ਲਾਏ ਆ ਕੈਪਟਨ ਨੇ, ਕੈਪਟਨ ਦੀ ਜੇਬ 'ਚ ਲਵਾਂਗੇ। ਤੂੰ ਇੱਕ ਵਕੀਲ ਕਰਦਾ ਜਿਹਦੀ ਕੀਮਤ ਦਸ ਤੋਂ ਪੰਦਰਾਂ ਲੱਖ ਰੁਪਈਆ ਘੰਟੇ ਦੀ ਹੈ, ਉਹ ਲੈਂਦੇ ਆ, ਵਸੂਲਦੇ ਆ। ਤੇਰੇ ਕੋਲ ਢਾਈ ਸੌ ਵਕੀਲਾਂ ਦੀ ਟੀਮ ਹੈ ਏਜੀ ਤੋਂ ਲੈ ਕੇ, ਉਹਨਾਂ ਨੂੰ ਛੱਡ ਕੇ ਦਿੱਲੀੋਂ ਵਕੀਲ ਕਰਦਾ ਸਿਰਫ ਤੇ ਸਿਰਫ ਖਹਿਰੇ ਨੂੰ ਅੰਦਰ ਰੱਖਣ ਲਈ। ਤੂੰ ਇੰਨਾ ਜ਼ੋਰ ਚਿੱਟਾ ਰੋਕਣ ਤੇ ਲਾ ਦੇ, ਇੰਨਾ ਜ਼ੋਰ ਲੋਕਾਂ ਨੂੰ ਸਾਫ਼ ਤੇ ਲਾ ਦੇ, ਬੇਅਦਬੀਆਂ ਨੂੰ ਸਾਫ਼ ਤੇ ਲਾ ਦੇ। ਮੈਂ ਗੱਲ ਕਰਦਾ ਯਾਰ ਇੱਕ ਭਾਨਾ ਆਮ ਬੰਦਾ, ਐਡਾ ਖਤਰਾ ਕੀ ਹੋ ਗਿਆ?
ਮੈਂ ਮੈਂ ਇੱਥੇ ਹੀ ਆਉਣਾ, ਸੌਰੀ ਸੌਰੀ ਮੈਂ ਵਿੱਚ ਹੀ ਰੋਕਦਾ।
ਸੁਖਪਾਲ ਸਿੰਘ ਖਹਿਰਾ ਨਾਲ ਜੇ ਕੁਝ ਹੁੰਦਾ ਮੈਨੂੰ ਸਮਝ ਆਉਂਦਾ, ਮੈਨੂੰ ਲੱਖਾ ਸਿੰਘ ਸਿਧਾਣਾ ਨਾਲ ਹੁੰਦਾ ਇਹ ਵੀ ਸਮਝ ਆਉਂਦਾ ਵੀ ਜਿਹੜੇ ਬੰਦੇ ਇਲੈਕਸ਼ਨ ਲੜਨੇ ਆ, ਠੀਕ ਆ, ਇੱਕ ਦੂਜੀ ਜਿਹੜੀ ਪਾਰਟੀ ਆ ਉਹ ਉਹਨਾਂ ਨੂੰ ਟਾਰਗੇਟ ਕਰ ਰਹੀ ਆ, ਪਰ ਭਾਨੇ ਦਾ ਤਾਂ ਨਾ ਕੋਈ ਇਲੈਕਸ਼ਨ ਚ ਆਉਣ ਦਾ ਪਲਾਨ ਆ ਨਾ ਕੁਝ ਹੋਰ ਆ, ਉਹ ਤਾਂ ਇੱਕ ਆਪਦਾ ਕੰਮ ਕਰ ਰਿਹਾ ਨਾਰਮਲ।
ਇਹਨੂੰ ਪਤਾ ਕਿ ਮੈਂ ਗੱਲਾਂ ਦਾ ਕੜਾਹ ਬਣਾ ਕੇ ਲੋਕਾਂ ਨੂੰ ਦਿੱਤਾ, ਅੱਜ ਵੀ ਦੇ ਰਿਹਾ ਚੁਟਕਲੇ ਕਹਾਣੀਆਂ ਨਾਲ ਹੀ ਲੋਕਾਂ ਨੂੰ ਮੈਂ ਬਰਿਆ ਰਿਹਾ, ਲੋਕਾਂ ਨੂੰ ਮੈਂ ਲੋਲੀਪੌਪ ਵੰਡ ਰਿਹਾ, ਤਾੜੀਆਂ ਮਰਵਾ ਰਿਹਾ, ਮੁੱਦਾ ਕੋਈ ਨਹੀਂ ਹੱਲ ਹੋ ਰਿਹਾ। ਆ ਮੈਂ ਬਾਰ-ਬਾਰ ਕਹਿਣਾ, ਦੁਬਾਰਾ ਫਿਰ ਤੇਰੇ ਚੈਨਲ ਤੇ ਕਹਿਣਾ, ਪਿੰਡ ਦੇ ਲੋਕਾਂ ਨੂੰ ਪੁੱਛ, ਅਸੀਂ ਬਾਘਾ ਪਿੰਡ ਖੜੇ ਆ, ਜ਼ਿਲ੍ਹੇ ਬਠਿੰਡੇ ਦਾ ਪਿੰਡ ਆ, ਤਲਵੰਡੀ ਸਾਬੋ ਦਾ। ਬਾਈ ਚਿੱਟਾ ਦੱਸ ਦਿਓ ਕਿੰਨਾ ਵਿਕਦਾ,
ਜਿੰਨਾ ਮਰਜ਼ੀ ਲੈ ਲਓ ਬਈ, ਜਿੰਨਾ ਮਰਜ਼ੀ, ਜਿੰਨਾ
ਕਿੰਨੇ ਮੁੰਡੇ ਮਰੇ ਆ ਉਹ ਵੀ
ਜਿੰਨਾ ਮਰਜ਼ੀ ਲੈ ਲੈ ਬਾਈ।
ਮਰਜ਼ੀ ਬਈ। ਬਾਘੇ ਪਿੰਡ ਦੇ ਵਿੱਚੋਂ ਅੱਧਾ ਪੌਣਾ ਕਿਲੋ, ਸਾਡੇ ਪਿੰਡ ਦੇ ਵਿੱਚੋਂ ਕਿਲੋ ਡੂਢ ਕਿਲੋ, ਜੋ ਮਰਜ਼ੀ ਭਾਲ ਲਓ ਬਈ।
ਹਾਂ,
ਤੇ ਦੇਸੂ ਤਾਂ ਬਈ ਗਾੜੀ ਆ, ਬੇਸ਼ੱਕ ਦੇਸੂੋਂ ਜਾ ਕੇ ਵੀਹ ਕਿਲੋ ਲੈ ਲਓ ਦੇਸੂ ਜੋਧਾ,
ਦੇਸੂ ਯੋਧੇ ਬਾਈ, ਜਿੱਥੋਂ ਪੁਲਿਸ ਕੁੱਟੀ ਸੀ,
ਮੈਨੂੰ ਪਤਾ ਬਾਈ ਉਹ ਪਿੰਡ ਦਾ, ਉੱਥੇ ਤਾਂ ਬਹੁਤ ਜ਼ਿਆਦਾ ਵਿਕਦਾ,
ਲਾਜ਼ਮੇ ਨਾਲ ਵੀਹ ਬਹੁਤ ਜ਼ਿਆਦਾ, ਬੇਸ਼ੱਕ ਵੀਹ ਕਿਲੋ ਕੱਢ ਲਓ ਬਈ।
ਤੇ ਗਏ ਸੀ ਸਾਰਾ ਪਿੰਡ
ਪਰ ਉਹ ਹਰਿਆਣੇ ਦਾ ਪਿੰਡ ਆ।
ਉਹ ਹਰਿਆਣਾ ਇੱਧਰ ਹੀ ਆਉਂਦਾ ਬਈ, ਸਾਰਾ ਪੰਜਾਬ ਚ ਆਉਂਦਾ ਉਹ।
ਮੈਂ ਕਹਿੰਦਾ ਬਾਈ ਹਰਿਆਣਾ ਛੱਡ, ਪੰਜਾਬ ਦਾ ਕਿਹੜਾ ਪਿੰਡ ਆ ਜਿੱਥੋਂ ਮਿਲਦਾ ਨਹੀਂ? ਬੀਬੀ ਬਲਜਿੰਦਰ ਕੌਰ ਦਾ ਪਿੰਡ ਆ ਜਗ੍ਹਾ, ਲੋਕਾਂ ਨੇ ਦੱਸਿਆ ਸਾਡੇ ਦਾਣਾ ਮੰਡੀ 'ਚ ਹੀ ਵਿਕੀ ਜਾਂਦਾ। ਮਰੇ ਕਿੰਨੇ ਆ ਬਾਈ ਪਿੰਡ ਦੇ ਚਿੱਟੇ ਨਾਲ, ਇਹ ਦੱਸ ਦਿਓ
ਘੱਟੋ ਘੱਟ ਬਾਈ ਦਸ ਪੰਦਰਾਂ ਹਰੇਕ ਪਿੰਡ ਮੌਤਾਂ ਹੋਈਆਂ ਬਾਈ ਚਿੱਟੇ ਨਾਲ, ਮੌਤਾਂ ਚਿੱਟੇ ਨਾਲ ਬਾਈ, ਇਕੱਲੇ ਨਾਲ ਮੁੰਡੇ
ਦਸ ਪੰਦਰਾਂ ਬੰਦੇ ਬਈ, ਹਰੇਕ ਪਿੰਡ ਦਸ ਪੰਦਰਾਂ ਮੌਤਾਂ ਬਈ, ਹਰੇਕ ਚਿੱਟੇ ਨਾਲ ਇਕੱਲੇ ਨਾਲ।
ਤੁਸੀਂ। ਇਹ ਹਾਲਾਤ ਹਰ ਪਿੰਡ ਦੇ ਨੇ, ਇੱਕ ਪਿੰਡ ਦੀ ਕਹਾਣੀ ਨਹੀਂ।
ਨੌਜਵਾਨ ਜਮਾਏ ਨੂੰ।
ਜੇ ਅਸੀਂ ਇਹ ਸਵਾਲ ਪੁੱਛਦੇ ਹਾਂ ਵੀ ਭਗਵੰਤ ਸਿੰਘ ਤੂੰ ਚਾਰਾਂ ਮਹੀਨਿਆਂ 'ਚ ਖਤਮ ਕਰਨ ਦੀ ਗੱਲ ਕੀਤੀ ਸੀ, ਕਿਉਂ ਨਹੀਂ ਹੋਇਆ? ਇਹ ਸਾਡੇ ਸਵਾਲ ਹੈ। ਇਹ ਮਾਵਾਂ ਬਿਲਕਦੀਆਂ ਰੋਜ਼ ਆਪਾਂ ਦੇਖਦੇ ਹਾਂ, ਵੀਡੀਓ ਆਉਂਦੀਆਂ, ਫੋਟੋਆਂ ਆਉਂਦੀਆਂ, ਕਿਵੇਂ ਕੀਰਨੇ ਪੈਂਦੇ ਆ, ਕਿਵੇਂ ਸੱਥਰ ਵਿਛਦੇ ਆ ਪੰਜਾਬ 'ਚ, ਕਿਵੇਂ ਨੌਜਵਾਨ ਗਲੀਆਂ 'ਚ ਟੀਕੇ ਲਾ ਕੇ ਮਰੇ ਪਏ ਆ, ਰੋਜ਼ ਦੀਆਂ ਫੋਟੋਆਂ ਵੀਡੀਓ ਆਉਂਦੀਆਂ ਨੇ। ਹਾਂ ਮੈਂ
ਸਾਡੇ
ਜੇ ਬਾਈ ਜੇ ਬਾਈ
ਬਿਲਕੁਲ, ਉਹ ਕਹਿੰਦੇ ਹਜ਼ਾਰ ਨਹੀਂ ਖਾਤੇ
ਸਾਡੇ ਬਈ ਬਾਰਡਰ ਤੇ ਪਿੰਡ ਹੈ,
ਮੇਰੀ ਗੱਲ ਸੁਣ,
ਚਾਹੀਦਾ।
ਸਾਡੇ ਬਾਰਡਰ ਤੇ ਪਿੰਡ ਆ ਬਈ, ਜਿੰਨੇ ਬਾਰਡਰ ਦੇ ਨਾਲ ਪੰਜਾਬ ਦੇ ਪਿੰਡ ਲੱਗਦੇ ਆ, ਤੜਕੇ ਨੌਜਵਾਨ ਆਏ ਜਾਂਦੇ ਆ ਜਿਵੇਂ ਨੌਕਰੀ ਤੇ ਲੱਗੇ ਹੋਏ, ਤਿੰਨ ਤਿੰਨ ਗੇੜੇ ਅਸੀਂ ਦੇਖਦੇ ਆ, ਇੱਕ ਇੱਕ ਬੰਦਾ ਬਈ ਚਿੱਟੇ ਖਾਤਰ ਲੈਣ ਜਾਂਦਾ।
ਚਿੱਟੇ ਖਾਤਰ
ਦੇਸੂ ਸਾਡੇ ਪਿੰਡ ਜਿੰਨੇ ਬਾਰਡਰ ਤੇ ਪਿੰਡ ਆ ਬਈ, ਤਿੰਨ ਤਿੰਨ ਗੇੜੇ ਲਾਉਂਦੇ ਆ ਜਿਵੇਂ ਕੋਈ।
ਪਰ ਪਰ ਹੈ ਕੀ ਆ ਕਿ ਭਾਨੇ ਕੋਲੇ ਜਿਹੜੇ ਉਹ ਲੋਕ ਆ ਜਿਹੜੇ ਦਿਨੋਂ ਦਿਨ ਵੱਧ ਰਹੇ ਆ ਆਪਦੇ ਇਨਸਾਫ ਨੂੰ ਲੈ ਕੇ, ਜੇ ਕਿਸੇ ਦੇ ਕੋਈ ਵਾਹ ਨਹੀਂ ਚੱਲਦੀ ਉਹ ਭਾਨੇ ਕੋਲੇ ਆ ਜਾਂਦਾ ਕਿ ਯਾਰ ਮੇਰੇ ਪੈਸੇ ਮੜਾ ਦੇ, ਕਿਉਂਕਿ ਉਹ ਸਿਸਟਮ ਦੇ ਵਿੱਚ ਤਾਂ ਮੈਨੂੰ ਪਤਾ, ਮੈਂ ਬਹੁਤ ਇਹੋ ਜਿਹੇ ਲੋਕਾਂ ਨੂੰ ਜਾਣਦਾ, ਇਹਨਾਂ ਨੂੰ ਅੱਠ ਅੱਠ ਨੌ ਨੌ ਸਾਲ ਹੋ ਗਏ ਹਜੇ ਤੱਕ ਪੈਸੇ ਵਾਪਸ ਨਹੀਂ ਆਏ। ਭਾਨਾ ਇੱਕ ਆਸ ਬਣਦਾ ਵੀ ਵਾਪਸ ਆ ਜਾਣਗੇ, ਕਿ ਉਹ ਇਕੱਠ ਕੋਈ ਡਰ ਪੈਦਾ ਕਰ।
ਭਾਨੇ ਦੇ ਇੱਕ ਫੋਨ ਤੇ ਠੱਗ ਏਜੰਟ ਕੋਈ ਠੱਗੀ ਮਾਰੀ ਬੈਠਾ, ਦਸ ਲੱਖ ਵੀਹ ਲੱਖ ਮੋੜ ਦਿੰਦਾ। ਕਈ ਬੀਬੀਆਂ ਸਾਹਮਣੇ ਆਈਆਂ, ਕਈ ਪਰਿਵਾਰ ਸਾਹਮਣੇ ਆਏ ਵੀ ਸਾਡਾ ਭਾਨੇ ਨੇ ਦਸ ਲੱਖ ਮੜਵਾਇਆ, ਸਾਡਾ ਪੰਦਰਾਂ ਮੜਵਾਇਆ, ਸਾਡਾ ਵੀਹ ਮੜਵਾਇਆ। ਲੋਕ ਜਾਂਦੇ ਆ ਪੁਲਿਸ ਕੋਲੇ ਸ਼ਿਕਾਇਤ ਲੈ ਕੇ, ਉਹ ਸਾਨੂੰ ਪੁੱਛ ਕੇ ਦਿੱਤੇ ਸੀ। ਲੋਕ ਜਾਂਦੇ ਆ ਐਮ ਐਲ ਏ ਕੋਲੇ, ਮੰਤਰੀ ਕੋਲੇ, ਕਿਸੇ ਐਮ ਪੀ ਕੋਲੇ, ਸਰਕਾਰ ਕੋਲੇ, ਉਹ ਉੱਥੋਂ ਟਾਲ ਕੇ ਮੋੜ ਦਿੰਦੇ ਆ। ਮੈਨੂੰ ਇਹ ਦੱਸੋ, ਦੋ ਸਾਲ ਦੇ ਵਿੱਚ ਕਿੰਨੇ ਠੱਗ ਏਜੰਟ ਫੜ ਕੇ ਅੰਦਰ ਦਿੱਤੇ ਆ? ਪਿਛਲੀ ਬਾਦਲ ਸਰਕਾਰ 'ਚ ਕਿੰਨੇ ਦਿੱਤੇ ਸੀ, ਪਿਛਲੀ ਕਾਂਗਰਸ ਸਰਕਾਰ 'ਚ ਕਿੰਨੇ ਦਿੱਤੇ ਸੀ? ਇਹਨਾਂ ਸਕੰਜਾ ਕੱਸਿਆ ਕਿਸੇ ਨੇ? ਤੇ ਪੰਜਾਬ ਦਾ ਅਰਬਾਂ ਰੁਪਈਆ ਫਸਿਆ ਹੋਇਆ, ਅਰਬਾਂ ਲੋਕਾਂ ਦੀਆਂ ਜ਼ਮੀਨਾਂ ਗਹਿਣੇ ਬੈ ਪੈ ਕੇ।
ਉਹ ਜੇ ਭਾਨਾ ਕੰਮ ਕਰਦੇ ਰੜਕਦਾ ਸੀ, ਜੇ ਭਾਨਾ ਮੁੱਦੇ ਚੱਕਦਾ ਸੀ, ਮੰਨ ਲਾ ਮੈਂ ਮੁੱਦਾ ਚੱਕਦਾ, ਮੈਂ ਕਹਿੰਦਾ ਪੰਸਿਆਂ ਤੂੰ ਜਵਾਬ ਦੇ, ਤੂੰ ਜਿਹੜਾ ਕਰੋੜਾਂ ਰੁਪਈਆ ਐਡਾਂ ਤੇ ਖਰਚ ਕਰ ਰਿਹਾ ਹੈ, ਬੋਰਡਾਂ ਤੇ, ਮਸ਼ਹੂਰੀਆਂ ਤੇ, ਅਖਬਾਰਾਂ ਦੇ ਇਸ਼ਤਿਹਾਰਾਂ ਤੇ, ਚੈਨਲਾਂ ਨੂੰ ਖਰੀਦ ਕੇ ਇਹ ਪੰਜਾਬ ਦਾ ਪੈਸਾ ਕਿਉਂ ਬਰਬਾਦ ਕਰ ਰਿਹਾ ਹੈ? ਤੂੰ ਬਾਹਠ ਹਜ਼ਾਰ ਕਰੋੜ ਰੁਪਈਆ ਕਰਜ਼ਾ ਚੱਕ ਲਿਆ, ਲਾ ਕਿੱਥੇ ਰਿਹਾ? ਪੈਸਾ ਪੰਜਾਬ ਦਾ, ਲੋਕਾਂ ਦਾ ਪਾਣੀ ਵਾਂਗੂ ਬਹਾ ਰਿਹਾ, ਜਹਾਜ਼ਾਂ 'ਚ ਉੱਡ ਰਿਹਾ, ਬਾਹਰਲੇ ਸੂਬਿਆਂ 'ਚ ਜਾ ਰਿਹਾ, ਕੇਜਰੀਵਾਲ ਨੂੰ ਲੈ ਕੇ ਚੱਡਿਆਂ ਦੇ ਵਿਆਹਾਂ ਤੇ ਖਰਚ ਕਰ ਰਿਹਾ, ਰੈਲੀਆਂ ਤੇ ਤਬਾਹ ਕਰ ਰਿਹਾ। ਇਹ ਗੱਲਾਂ ਸਾਡੇ ਸਵਾਲ ਨੇ, ਇਹ ਰੜਕਦੇ ਹਾਂ ਅਸੀਂ, ਸਾਨੂੰ ਕਿਵੇਂ ਬਖਸ਼ਣਗੇ? ਇਹਦਾ ਗੱਲ ਮੈਂ ਤੈਨੂੰ ਉਹਦੇ ਚੌਦਾਂ ਨੂੰ ਕਹਿਤੀ ਸੀ, ਮੈਂ ਸਾਨੂੰ ਘੇਰਨਗੇ, ਰੋਕਣਗੇ ਯਾਤਰਾ, ਅੰਦਰ ਸਿੱਟਣਗੇ, ਭਾਨਾ ਚੱਕ ਲਿਆ ਫਿਰ ਕੱਲ੍ਹ ਨੂੰ ਮੈਨੂੰ ਕਿਸੇ ਪਰਚੇ ਚੱਕ ਕੇ ਸਿੱਟ ਦੇਣਗੇ। ਯਾਨੀ ਇਹ ਗੱਲ ਅੱਜ ਮੈਂ ਉਦੋਂ ਉਹ ਗੱਲਾਂ ਛੱਡੋ ਯਾਰ, ਅਸੀਂ ਅੱਜ ਘੋਟਣੇ ਵਰਗਿਆਂ ਨੂੰ ਲਾਹਨਤਾਂ ਪੈਂਦੀਆਂ, ਸੈਣੀ ਵਰਗਿਆਂ ਨੂੰ ਲਾਹਨਤਾਂ ਪੈਂਦੀਆਂ, ਅਜੀਤ ਸੰਧੂ ਵਰਗਿਆਂ ਨੂੰ ਲਾਹਨਤਾਂ ਪੈਂਦੀਆਂ, ਇਜ਼ਹਾਰ ਆਲਮ ਵਰਗਿਆਂ ਨੂੰ ਲਾਹਨਤਾਂ ਪੈਂਦੀਆਂ ਕਿ ਉਹਨਾਂ ਬੁੱਚੜਾਂ ਨੇ ਸਾਡੀ ਜਵਾਨੀ ਦਾ ਘਾਣ ਕੀਤਾ। ਜਿਹੜੇ ਅੱਜ ਪੁਲਿਸ ਵਾਲੇ ਇਹ ਕੁਛ ਕਰ ਰਹੇ ਆ, ਉਹ ਉਹਨਾਂ ਦੀ ਜ਼ਮੀਰ ਨਹੀਂ ਯਾਰ, ਕੋਈ ਮਾੜੀ ਮੋਟੀ ਅੰਦਰ ਆਤਮਾ ਹੈ ਨਹੀਂ ਵੀ ਇੱਕ ਸਰਕਾਰ ਦੇ ਕਹੇ ਇਹ ਅੱਜ ਹੈਗਾ, ਕੱਲ੍ਹ ਨੂੰ ਨਹੀਂ ਹੋਊਗਾ, ਕੱਲ੍ਹ ਨੂੰ ਕੋਈ ਹੋਰ ਹੋਊਗਾ। ਅਸੀਂ ਇੱਕ ਆਮ ਨੌਜਵਾਨ ਨਾਲ ਜਿਹਦਾ ਕੋਈ ਕਸੂਰ ਨਹੀਂ, ਕੋਈ ਅੱਤਵਾਦੀ ਨਹੀਂ, ਉਹ ਕੋਈ ਗੈਂਗਸਟਰ ਨਹੀਂ, ਕੋਈ ਨਸ਼ਾ ਨਹੀਂ ਵੇਚਦਾ, ਕੋਈ ਤਸਕਰ ਨਹੀਂ, ਉਹਨੂੰ ਨੰਗਾ ਕਰਕੇ ਉਹਨੂੰ ਕੁੱਟਦੇ ਹੋ, ਠੰਡਾ ਪਾਣੀ ਪਾਉਂਦੇ ਹੋ, ਬਾਹਰ ਬੰਨ। ਇਸ ਵੇਲੇ ਰਜਾਈ ਦੇ ਵਿੱਚ ਹੀ ਬੰਦੇ ਦੇ ਹੱਥ ਪੈਰ ਠਰਦੇ ਆ, ਤੂੰ ਖੜਾ ਮੇਰੇ ਕੋਲ ਠੁੱਠ ਠੁੱਠ ਕਰੀ ਜਾਂਦਾ ਤੇ ਮੈਂ ਵੀ ਕਰੀ, ਮੇਰੇ ਥੱਲੋਂ ਮੇਰੇ ਬੂਟ ਪਾਇਆ ਪੈਰ ਕੰਬੀ ਜਾਂਦੇ ਆ ਥੱਲੋਂ। ਉਸ ਉਹ ਇੰਨੀ ਠੰਡ 'ਚ ਬੰਦੇ ਨੂੰ ਰਾਤ ਨੂੰ ਨੰਗਾ ਕਰਕੇ ਬਾਹਰ ਬੰਨਿਆ ਜਾਂਦਾ ਤੇ ਉਹਨੂੰ ਕੁੱਟ ਕੇ ਉਹਦੀ ਵੀਡੀਓ ਬਣਾ ਕੇ ਮੁੱਖ ਮੰਤਰੀ ਕਹਿੰਦਾ ਮੈਨੂੰ ਭੇਜੋ। ਇਹ ਮੁੱਖ ਮੰਤਰੀ ਦਾ ਲੈਵਲ ਆ, ਇਹ ਪੱਧਰ ਆ ਮੁੱਖ ਮੰਤਰੀ ਦਾ ਵੀ ਸਾਡੇ ਨੌਜਵਾਨਾਂ ਨੂੰ ਤੂੰ ਇਹ ਲੋਟ ਕਟਾ ਕੇ ਤੇ ਵੀਡੀਓ ਬਣਾ ਬਣਾ ਦੇਖੇਗਾ।
ਇੰਨਾ ਜ਼ੁਲਮ ਤਾਂ ਬਾਈ ਪਹਿਲਾਂ ਵਾਲੀਆਂ ਸਰਕਾਰਾਂ ਵੀ ਨਹੀਂ ਕੀਤੀਆਂ ਸੀ ਬਾਈ।
ਐਡਾ ਕਿੱਡਾ ਕੁ ਐਡਾ ਕਿੱਡਾ ਕੁ ਉਹਨੇ ਯਾਰ ਮੰਨ ਲਾ ਉਹ ਕੀਤਾ।
ਕੈਪਟਨ ਨੂੰ ਨਵਰੀਤ ਲੋਕ ਕੀ ਕੁਛ ਨਹੀਂ ਕਹਿੰਦੇ ਰਹੇ, ਅਯਾਸ਼ ਹੈ, ਰੂਸਾ ਦਾ ਯਾਰ ਹੈ, ਫਲਾਨਾ ਢਿਮਕਾ, ਉਹਨੇ ਕੀਤਾ ਲੋਕਾਂ ਤੇ ਐ ਜ਼ੁਲਮ, ਇਹਦਾ ਛੱਡ ਗਿਆ ਸਭ ਨੂੰ ਯਾਰ। ਆਪਾਂ ਬੇਅੰਤੇ ਬੁੱਚੜ ਦੀ ਗੱਲ ਕਰਦੇ ਆ, ਇਹ ਤਾਂ ਉਹਨੂੰ ਵੀ ਮਾਤ ਪਾਊਗਾ। ਹੁਣ ਝੂਠੇ ਮੁਕਾਬਲੇ ਹੋਣ ਲੱਗੇ ਪੰਜਾਬ 'ਚ, ਐਨਕਾਊਂਟਰ ਹੋਣ ਲੱਗੇ ਰੋਜ਼।
ਆ ਗਿਆ ਬਾਈ ਪਾਊ
ਇਹ ਤਸਕਰ ਹੈ ਜੀ, ਉਹ ਮੁੰਡਾ ਮਾਰਿਆ ਜੀਰੇ, ਮੁੰਡਾ ਮਾਰਤਾ ਝੂਠੇ ਮੁਕਾਬਲੇ 'ਚ, ਉਹਦਾ ਰਿਕਾਰਡ ਇਹ ਦੇਖਿਆ ਗਿਆ, ਉਹਦੇ ਕੋਈ ਵੀ ਅਪਰਾਧਿਕ ਮਾਮਲਾ ਦਰਜ ਹੈ ਨਹੀਂ। ਇੱਕੋ ਹੀ ਕਹਾਣੀ ਘੜਦੀ ਹੈ ਪੁਲਿਸ ਹਰ ਥਾਂ। ਅਸੀਂ ਗਏ ਜੀ, ਸਾਡੇ ਤੋਂ ਇਹਨਾਂ ਦੇ ਸਾਹਮਣੇ ਫਾਇਰਿੰਗ ਕਰਤੀ, ਜਵਾਬੀ ਫਾਇਰਿੰਗ ਕੀਤੀ, ਅਸੀਂ ਮਾਰਤਾ, ਸਾਡੇ ਪੁਲਿਸ ਵਾਲੇ ਪੱਗ 'ਚ ਗੋਲੀ ਲੱਗੀ।
ਮਗਰ।
ਇੱਕੋ ਹੀ ਕਹਾਣੀ ਘੜਦੇ ਆ ਹਰ ਥਾਂ ਤੇ ਭਗਵੰਤ ਹੱਲਾਸ਼ੇਰੀ ਦੇ ਰਿਹਾ ਵੀ ਗੈਂਗਸਟਰਾਂ ਦਾ ਐਨਕਾਊਂਟਰ ਕਰ ਦਿਓ, ਮਾਰ ਦਿਓ। ਇਹ ਉਹੀ ਦੌਰ ਅੱਸੀ ਨੱਬੇ ਦਾ ਦੁਬਾਰਾ ਲਿਆਉਣਾ ਚਾਹੁੰਦੇ, ਸਾਡੀ ਜਵਾਨੀ ਨੂੰ ਫਿਰ ਕੋਹ ਕੋਹ ਕੇ ਮਾਰਨਾ ਇਹਨਾਂ ਨੇ।
ਪਰ ਮੇਰਾ ਬਹੁਤ ਫਿਰ ਬੇਸਿਕ ਇਹੀ ਸਵਾਲ ਆ, ਭਾਨੇ ਵਰਗਾ ਮੁੰਡਾ ਜਿਹੜਾ ਆਪਦਾ ਕੰਮ ਕਰਦਾ। ਪਹਿਲੀ ਗੱਲ ਤਾਂ ਜਿਹੜਾ ਅੱਜ ਕੱਲ੍ਹ ਬਹੁਤ ਦੇਸ਼ 'ਚ ਰੌਲਾ ਪਾਉਂਦੇ ਆ ਨਾ ਕਈ ਲੋਕ ਵੀ ਟੈਕਸ ਟੈਕਸ ਟੈਕਸ, ਉਹ ਤਾਂ ਟੈਕਸ ਵੀ ਬਥੇਰਾ ਭਰਦਾ ਫਿਰ ਜੇ ਕਿਸੇ ਨੇ ਆਹ ਕੈਟਾਗਰੀ ਰੱਖਣੀ, ਹਾਲਾਂਕਿ ਸਾਰੀ ਭਰਦੇ ਆ ਆਪਾਂ, ਇਹ ਵੀ ਝੂਠ ਤੇ ਬਕਵਾਸ ਆ ਜੇ ਕੋਈ ਕਹਿੰਦਾ ਵੀ ਤੁਸੀਂ ਨਹੀਂ ਭਰਦੇ, ਹਰ ਬੰਦਾ ਭਰਦਾ।
ਉਹ ਮੁੰਡਾ ਇੱਕ ਆਪਦਾ ਕੰਮ ਕਰਦਾ, ਪੁਲਿਸ ਕਸਟਡੀ ਦੇ ਵਿੱਚ ਜੋ ਕੁਝ ਤੁਸੀਂ ਰਾਤ ਵੀਡੀਓ ਦੇ ਵਿੱਚ ਵੀ ਕਿਹਾ ਤੇ ਆ ਬਾਈ ਜਿਹੜੇ ਮਿਲ ਕੇ ਆਏ ਆ ਇਹ ਵੀ ਆਪਾਂ ਨੂੰ ਦੱਸ ਰਹੇ ਆ, ਜੇ ਆ ਹੁੰਦਾ ਇਹ ਤਾਂ ਫਿਰ ਪੂਰੇ ਪੰਜਾਬ ਦੇ ਲਈ, ਸਾਡੇ ਸਭ ਲਈ ਸ਼ਰਮ ਦੀ ਗੱਲ ਹੈ ਕਿ ਅਸੀਂ ਆਪਦੇ ਮਾਣ ਜਿਹੜਾ ਪੰਜਾਬ
ਮੈਂ ਕਹਿੰਦਾ ਨਵਰੀਤ, ਮੈਂ ਮੈਂ ਕਹਿੰਦਾ ਹਰ ਬੰਦੇ ਲਈ, ਹਰ ਪੰਜਾਬ ਦੇ ਵਾਸੀ ਲਈ, ਜਿਹੜੇ ਮਨੁੱਖੀ ਅਧਿਕਾਰਾਂ ਦਾ ਇੱਥੇ ਰੌਲਾ ਪਾਉਣ ਵਾਲੇ ਲੋਕ ਹੈ ਉਹਨਾਂ ਲਈ, ਜਿਹੜਾ ਵੀ ਬੰਦਾ, ਮੈਂ ਕਹਿੰਦਾ ਸਾਡੀ ਸਿਆਸੀ ਵਿਰੋਧਤਾ ਕਿਸੇ ਨਾਲ ਵੀ ਹੋ ਸਕਦੀ ਹੈ, ਪਰ ਇਹ ਅੱਜ ਭਾਨੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ ਯਾਰ। ਇਹ ਅਣਮਨੁੱਖੀ ਵਤੀਰਾ ਹੈ, ਇਹ ਮਨੁੱਖਤਾ ਦੀ ਗੱਲ ਨਹੀਂ ਆ। ਐਡਾ ਵੱਡਾ ਤਸ਼ੱਦਦ ਆਪਾਂ ਸੁਣਦੇ ਰਹੇ ਹਾਂ, ਅੱਜ ਉਹ ਹੋਣ ਲੱਗ ਗਿਆ। ਤੇ ਅੱਗੇ ਇਹ ਨਹੀਂ ਪਤਾ ਅੱਜ ਸਾਡੇ ਨੌਜਵਾਨ ਮੁੰਡਿਆਂ ਨੂੰ ਭਾਨੇ ਵਰਗੇ ਨੂੰ ਚੱਕ ਕੇ ਆਹ ਕੁਛ ਕਰਦੇ ਆ, ਕੱਲ੍ਹ ਨੂੰ ਕਿਸੇ ਕੁੜੀਆਂ ਨੂੰ ਚੱਕ ਕੇ ਕਰਨਗੇ। ਜੇ ਕੋਈ ਕੁੜੀ ਸਾਡੀ ਪੰਜਾਬ ਦੀ ਧੀ ਇਹਨਾਂ ਦੇ ਖਿਲਾਫ, ਇਹਨਾਂ ਦੇ ਮਾਰੂ ਨੀਤੀਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦੀ ਹੈ, ਕਰਦੀ ਕੱਲ੍ਹ ਨੂੰ ਚੱਕ ਕੇ ਉਹਨੂੰ ਵੀ ਨੰਗਾ ਕਰਕੇ ਜੋ ਪਹਿਲਾਂ ਹੁੰਦਾ ਰਿਹਾ ਕਰਨਗੇ।
ਜੇਲ੍ਹਾਂ ਬੰਦਿਆਂ ਨੂੰ ਕ੍ਰਿਮੀਨਲਾਂ ਖਾਤਰ ਹੁੰਦੀਆਂ ਕਿ ਜਿਹੜੇ ਬੰਦੇ ਸੰਘਰਸ਼ ਕਰਦੇ ਉਹਨਾਂ ਦੇ ਹੌਸਲੇ ਤੋੜਨ ਖਾਤਰ ਵੀ ਵਰਤੀਆਂ ਜਾ ਰਹੀਆਂ ਅੱਜ ਕੱਲ੍ਹ, ਵੀ ਲਵਾ ਦਿਓ ਛੇ ਮਹੀਨੇ, ਜਦੋਂ ਉਹਨੂੰ ਬਾਹਰ ਨਿਕਲਣਗੇ ਉਦੋਂ ਨੂੰ ਬੋਲੀ ਬਦਲ ਜਾਂਦੀ।
ਅੱਜ ਇਹ ਕਹਿੰਦੇ ਆ, ਕੇਜਰੀਵਾਲ ਕਹਿੰਦਾ ਹੈ ਈਡੀ ਡਰਾ ਕੇ, ਧਮਕਾ ਕੇ, ਡੰਡੇ ਮਾਰ ਕੇ ਸਾਡੇ ਖਿਲਾਫ ਬਿਆਨ ਦਬਾਉਂਦੀ ਹੈ, ਸਾਡੇ ਬੰਦੇ ਚੱਕ ਕੇ ਅੰਦਰ ਸਿੱਟ ਤੇ ਸਾਨੂੰ ਸਿੱਟਣ ਨੂੰ ਫਿਰਦੇ ਆ। ਤੁਸੀਂ ਪੰਜਾਬ 'ਚ ਕੀ ਕਰ ਰਹੇ ਹੋ? ਕਿੰਨੇ ਬੰਦੇ, ਇੱਕ ਬੰਦਾ ਨਹੀਂ, ਕਿੰਨੇ ਬੰਦੇ ਜਿਹੜੇ ਹੁਣ ਤੱਕ, ਕਿੰਨੇ ਚੈਨਲ, ਕਿੰਨੇ ਪੱਤਰਕਾਰਾਂ ਦੇ ਪਰਚੇ, ਕਿੰਨੇ ਰੀਚਾਂ ਘਟਾ ਮਾਰ, ਕਿੰਨੇ ਖਰੀਦਣ ਦੀ ਕੋਸ਼ਿਸ਼, ਕਿੰਨੇ ਖਰੀਦ ਲਏ। ਹਰ ਤਰ੍ਹਾਂ ਦੀ ਆਵਾਜ਼ ਜਿਹੜੀ ਵੀ ਕਿਸੇ ਪਾਸਿਓਂ ਆਉਂਦੀ ਹੈ, ਸੋਸ਼ਲ ਮੀਡੀਆ ਤੇ ਆਉਂਦੀ ਹੈ, ਕੋਈ ਊਂ ਪ੍ਰਚਾਰ ਕਰਦਾ ਹੈ, ਕਿਸੇ ਵੀ ਰੂਪ 'ਚ ਲੱਗਦਾ ਹੈ ਕਿ ਇਹ ਸਾਨੂੰ ਆਉਣ ਵਾਲੇ ਸਮੇਂ 'ਚ ਲੋਕਾਂ ਦੇ ਵਿੱਚ ਜਾਗਰਤੀ ਪੈਦਾ ਕਰਦਾ, ਉਹ ਦੱਬਣਾ ਚਾਹੁੰਦੇ ਆ ਤੇ ਦੱਬ ਰਹੇ ਨੇ। ਪਰ ਮੈਂ ਅੱਜ ਲੋਕਾਂ ਨੂੰ ਕਹਿੰਦਾ, ਪੰਜਾਬ ਦੇ ਲੋਕੋ, ਜੇ ਅੱਜ ਵੀ ਨਾ ਉੱਠੇ, ਇਕੱਠ ਰੱਖਿਆ ਸੀ ਆਉਣ ਵਾਲੇ ਦਿਨਾਂ ਦੇ ਵਿੱਚ, ਉਹਦੇ ਪਿੰਡ ਰੱਖਿਆ, ਤੇ ਜਿੰਨਾ ਅੱਜ ਵੀ ਨਾ ਤੁਸੀਂ ਪਹੁੰਚੇ ਤਾਂ ਫਿਰ ਸਮਝ ਲਓ ਤੁਹਾਡੇ ਲਈ ਇੱਥੇ ਬੋਲਣ ਵਾਲਾ, ਖੜਨ ਵਾਲਾ ਕੋਈ ਵੀ ਨਹੀਂ ਬਚਣਾ, ਇਹ ਯਾਦ ਰੱਖਿਓ।
ਤਾਂ ਇਹ ਪੱਖ ਸੀਗੇ ਸਾਰੇ, ਚਾਹੇ ਉਹ lakha sidhana ਦਾ ਪੱਖ ਹੋਵੇ ਜਾਂ ਉਸਦੇ ਪਿੰਡ ਦੀ ਪੰਚਾਇਤ ਦਾ ਪੱਖ ਹੋਵੇ, ਜਿਹੜਾ ਅਸੀਂ ਤੁਹਾਡੇ ਮੂਹਰੇ ਰੱਖਿਆ। ਬਾਕੀ ਜੇ ਤੁਹਾਨੂੰ ਇਸ ਮਸਲੇ ਦੇ ਉੱਤੇ ਲੱਗਦਾ ਸਹੀ ਜੋ ਵੀ ਹੈ, ਬੋਲੋ ਜ਼ਰੂਰ। ਬਾਹਲੀ ਚੁੱਪ ਵੀ ਕੋਈ ਬਾਹਲੀ ਵਧੀਆ ਚੀਜ਼ ਨਹੀਂ ਹੁੰਦੀ ਬਾਈ। ਧੰਨਵਾਦ।